ਅੱਜ ਮਿਤੀ ਤਿੰਨ ਦੋ ਦੋ ਹਜ਼ਾਰ ਚੌਵੀ ਪਿੰਡ ਫਤਿਹਪੁਰ ਦੇ ਆਂਗਣਵਾੜੀ ਸੈਂਟਰ ਦੇ ਵਿੱਚ ਹੈਲਥ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰ ਨਿਸ਼ਾ ਨੇ ਬੱਚਿਆਂ, ਬਜ਼ੁਰਗਾਂ, ਔਰਤਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਅਤੇ ਫ੍ਰੀ ਟੈਸਟ ਕੀਤੇ ਗਏ। ਇਸ ਹੈਲਥ ਕੈਂਪ ਵਿੱਚ ਸਰਕਲ ਸੁਪਰਵਾਈਜ਼ਰ ਸੰਤੋਸ਼ ਕੁਮਾਰੀ ਤੇ ਆਂਗਣਵਾੜੀ ਵਰਕਰ ਜਸਪ੍ਰੀਤ ਤੇ ਆਂਗਣਵਾੜੀ ਹੈਲਪਰ ਜਗਦੀਸ਼ ਕੌਰ ਵੀ ਕੈਂਪ ਵਿੱਚ ਹਾਜ਼ਰ ਰਹੇ। ਰਿਪੋਰਟਰ ਧਰਮਵੀਰ ਸਿੰਘ ਸਦਾਨੰਦ ਦੀ ਰਿਪੋਰਟ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਡਾਕਟਰ ਨਿਸ਼ਾ।
ਜੀ ਹਾਂਜੀ, ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ?
ਮੈਂ ਇੱਥੇ ਐਵਰੀ ਸੈਟਰਡੇ, ਮੰਥ ਦੇ ਫਸਟ ਸੈਟਰਡੇ ਕੈਂਪ ਲੱਗਦਾ ਇੱਥੇ, ਤੇ ਇੱਥੇ ਅਸੀਂ ਫ੍ਰੀ ਸ਼ੂਗਰ ਔਰ ਬੀਪੀ ਦੀ ਮੈਡੀਸਿਨਸ ਦਿੰਦੇ ਆ ਜਾਂ ਕੋਈ ਹੋਰ ਵੀ ਜਨਰਲ ਪ੍ਰੋਬਲਮਸ ਆ, ਕੋਈ ਕਫ, ਕੋਲਡ, ਫੀਵਰ, ਉਹਦੀ ਸਭ ਦੀ ਮੈਡੀਸਿਨਸ ਮਿਲਦੀ ਹੈ, ਵੱਡਿਆਂ ਲਈ, ਬਜ਼ੁਰਗਾਂ ਲਈ, ਬੱਚਿਆਂ ਲਈ।
ਜੀ।
ਤੇ ਇਸ ਦਾ ਫ੍ਰੀ, ਬਿਲਕੁਲ ਟੋਟਲੀ ਫ੍ਰੀ ਹੈ ਮੈਡੀਸਿਨ ਸਰਕਾਰ ਵੱਲੋਂ।
ਜੀ, ਇਹ ਕੈਂਪ ਆਪਣੇ ਮੰਥਲੀ ਕਰਦੇ ਹੈਗੇ ਆ, ਕਿਸ ਤਰ੍ਹਾਂ ਜੀ?
ਬਿਲਕੁਲ, ਹਾਂਜੀ।
ਜੀ ਠੀਕ ਹੈ ਜੀ, thank you ਜੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਤੋਸ਼ ਕੁਮਾਰੀ ਹੈ। ਮੈਂ ਸੀਡੀਪੀ ਆਫਿਸ ਆਦਮਪੁਰ, ਬਲੋਕ ਆਦਮਪੁਰ ਤੋਂ ਹਾਂ। ਮੈਂ ਆਂਗਣਵਾੜੀ ਸੈਂਟਰ ਨਾਲ ਰਿਲੇਟਡ ਹਾਂ। ਮੈਮ ਨੇ ਅੱਜ ਇੱਥੇ ਪਿੰਡ ਫਤਿਹਪੁਰ ਵਿੱਚ ਹੈਲਥ ਕੈਂਪ ਲਗਾਇਆ, ਜੋ ਕਿ ਬਹੁਤ ਵਧੀਆ ਹੈ। ਬਦਲਦੇ ਮੌਸਮ ਅਨੁਸਾਰ ਬੱਚਿਆਂ ਨੂੰ ਖਾਂਸੀ ਜ਼ੁਕਾਮ ਸੀਜ਼ਨ ਦੇ ਅਕੋਰਡਿੰਗ ਹੋ ਰਿਹਾ ਹੈ। ਬੱਚਿਆਂ ਦਾ ਵਧੀਆ ਮੈਡਮ ਮੈਡੀਸਨ ਵਗੈਰਾ ਦੇ ਰਹੇ ਆ ਤੇ ਇਹਨਾਂ ਲਈ ਮੈਂ ਬਹੁਤ ਬਹੁਤ thank you ਕਿ ਸਾਡੇ ਸੈਂਟਰ ਆਂਗਣਵਾੜੀ 'ਚ ਆਏ ਆ ਤੇ ਬੱਚਿਆਂ ਦਾ ਹੈਲਥ ਚੈੱਕਅਪ ਕੀਤਾ ਇਹਨਾਂ ਨੇ ਤੇ ਮੈਡੀਸਨ ਵਗੈਰਾ ਦੇ ਰਹੇ ਜਿਹੜੇ ਬੱਚਿਆਂ ਨੂੰ ਕੋਈ ਪ੍ਰੋਬਲਮ ਹੈ।
ਜੀ thank you.